ਪੰਜਾਬੀ ਲੇਖਕ ਸਭਾ ਵੱਲੋਂ ਪੰਜਾਬ ਕਲਾ ਭਵਨ 'ਚ ਅੱਜ ਦੇ ਸਮਾਗਮ 'ਚ ਆਪ ਸਭ ਦਾ ਤਹਿ ਦਿਲੋਂ ਸਵਾਗਤ ਹੈ। ਪੰਜਾਬੀ ਲੇਖਕ ਸਭਾ ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਕੁਝ ਅਜਿਹੇ ਸਮਾਗਮ ਰਚਾਏ ਜਾਣ ਜਿਹੜੇ ਆਪਣੇ ਆਪ ਵਿੱਚ ਵਿਲੱਖਣ ਹੋਣ। ਸਾਹਿਤ ਦੀਆਂ ਵੱਖ-ਵੱਖ ਵਿਧਾਵਾਂ ਨੂੰ ਲੈ ਕੇ, ਭਾਵੇਂ ਉਹ ਕਵਿਤਾ ਹੈ, ਕਹਾਣੀ ਹੈ, ਵਾਰਤਕ ਹੈ, ਨਾਟਕ ਹੈ, ਨਾਵਲ ਹੈ, ਅਨੁਵਾਦ ਹੈ, ਇਹਦੇ ਅਸੀਂ ਗਾਹੇ ਬਗਾਹੇ ਸੰਵਾਦ ਰਚਾਉਂਦੇ ਰਹਿੰਦੇ ਹਾਂ, ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਕਿਤਾਬਾਂ ਰਿਲੀਜ਼ ਕਰਦੇ ਹਾਂ, ਉਹਦੇ ਤੇ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ। ਸਾਹਿਤ ਦੀ ਸਭ ਤੋਂ ਖੂਬਸੂਰਤ ਵਿਧਾ ਜਿਹੜੀ ਤੁਹਾਡੇ ਮਨ ਦੇ ਵਲਵਲਿਆਂ ਨੂੰ ਉਵੇਂ ਪ੍ਰਗਟ ਕਰਦੀ ਹੈ ਜਿਵੇਂ ਤੁਸੀਂ ਮਹਿਸੂਸ ਕਰਦੇ ਹੋ, ਉਹ ਹੈ ਕਹਾਣੀ। ਤੇ ਕਹਾਣੀ ਨੂੰ ਲੈ ਕੇ ਮੈਂ ਮੰਨਦਾ ਕਿ ਸਾਹਿਤਿਕ ਜਥੇਬੰਦੀਆਂ ਘੱਟ ਸਮਾਗਮ ਕਰਦੀਆਂ ਨੇ, ਤੇ ਅਸੀਂ ਵੀ ਆਤਮ ਪੜਚੋਲ ਕੀਤੀ ਹੈ ਤੇ ਸਾਨੂੰ ਲੱਗਦਾ ਹੈ ਕਿ ਇਸ ਵਿਸ਼ੇ ਤੇ ਗੱਲਬਾਤ ਹੋਣੀ ਚਾਹੀਦੀ। ਅਸੀਂ ਜਿਉਂ ਹੀ ਬਾਲ ਅਵਸਥਾ 'ਚ ਹੁੰਦੇ ਹਾਂ ਤਾਂ ਜਿਹੜਾ ਬਾਲ ਸਾਹਿਤ ਸਾਨੂੰ ਕਹਾਣੀਆਂ ਦੇ ਰੂਪ ਵਿੱਚ ਚਿੜੀ ਜਨੌਰ ਦੀ ਕਹਾਣੀ, ਕਾਂ ਦੀ ਕਹਾਣੀ, ਲਾਲਚੀ ਕੁੱਤੇ ਦੀ ਕਹਾਣੀ, ਪਿਆਸੇ ਕਾਂ ਦੀ ਕਹਾਣੀ, ਕਿੰਨੀਆਂ ਹੀ ਕਹਾਣੀਆਂ ਸੁਣ ਸੁਣ ਕੇ ਅਸੀਂ ਵੱਡੇ ਹੁੰਦੇ ਹਾਂ। ਫਿਰ ਅਸੀਂ ਕਿੱਸਾ ਕਾਵਿ ਵੱਲ ਮੁੜਦੇ ਹਾਂ, ਰਾਜੇ ਸਲਵਾਨ ਦੀ ਗੱਲ ਕਰਦੇ ਹਾਂ, ਰੂਪ ਬਸੰਤ ਦੀ, ਰਾਜਾ ਸਾਲੂ ਦੀ, ਹੀਰ ਰਾਂਝਾ ਦੀ, ਸੱਸੀ ਪੁੰਨੂ ਦੀ, ਤੇ ਫਿਰ ਕਰਦੇ ਕਰਦੇ ਫਿਰ ਪਤਾ ਨਹੀਂ ਸਾਡੇ ਅੰਦਰਲਾ ਕਹਾਣੀਕਾਰ ਵੀ ਕਿਵੇਂ ਉਜਾਗਰ ਹੋ ਜਾਂਦਾ। ਮਸ਼ਹੂਰ ਰੂਸੀ ਲੇਖਕ ਦੋਸਤੋਵਸਕੀ ਨੇ ਕਿਸੇ ਵੇਲੇ ਲਿਖਿਆ ਸੀ ਕਿ ਕਿਸੇ ਵੀ ਬੰਦੇ ਦੀ, ਕਿਸੇ ਵੀ ਸਾਹਿਤਕਾਰ ਦੀ ਜ਼ਿੰਦਗੀ ਦਾ ਪਹਿਲਾ ਨਾਵਲ ਤਕਰੀਬਨ ਉਸ ਦੀ ਆਤਮ ਕਥਾ ਹੁੰਦਾ, ਉਹਦੀ ਸਵੈ ਜੀਵਨੀ ਹੁੰਦਾ, ਤੇ ਉਹਦੀਆਂ ਜਿਹੜੀਆਂ ਕਿਸੇ ਵੀ ਕਹਾਣੀਕਾਰ ਵੱਲੋਂ ਲਿਖੀਆਂ ਗਈਆਂ ਪਹਿਲੀਆਂ ਦਸ ਕਹਾਣੀਆਂ ਉਹਦੇ ਜੀਵਨ ਦੇ ਆਲੇ ਦੁਆਲੇ ਘੁੰਮਦੀਆਂ ਨੇ, ਉਹ ਉਹਦੇ ਆਲੇ ਦੁਆਲੇ ਦੇ ਪਾਤਰ ਹੀ ਹੁੰਦੇ ਨੇ। ਤੇ ਅਸਲੀ ਸਾਹਿਤਕਾਰ, ਅਸਲੀ ਨਾਵਲਕਾਰ ਬੰਦਾ ਉਦੋਂ ਬਣਦਾ ਜਦੋਂ ਉਹ ਦੂਜਾ ਨਾਵਲ ਲਿਖਦਾ ਜਾਂ ਉਹ ਗਿਆਰ੍ਹਵੀਂ ਕਹਾਣੀ ਲਿਖਦਾ। ਤੇ ਅੱਜ ਮੈਨੂੰ ਬਹੁਤ ਖੁਸ਼ੀ ਨਾਲ ਗੱਲ ਸਾਂਝੀ ਕਰਨੀ ਪੈ ਰਹੀ ਹੈ ਕਿ ਇਸ ਪਾਸੇ ਬੈਠੀਆਂ ਸਾਰੀਆਂ ਸ਼ਖਸੀਅਤਾਂ ਹੀ ਤਕਰੀਬਨ ਉਸ ਤੋਂ ਪਾਰ ਨਿਕਲ ਚੁੱਕੀਆਂ ਨੇ, ਸਾਰੇ ਆਪਣੇ ਆਪ ਨੂੰ ਬੜੇ ਐਸਟੈਬਲਿਸ਼ ਸਾਹਿਤਕਾਰ ਦੇ ਰੂਪ 'ਚ ਸਥਾਪਿਤ ਹੋ ਚੁੱਕੇ ਨੇ। ਤੇ ਮੈਂ ਇੱਕ ਵਾਰੀ ਫਿਰ ਅਸੀਂ ਉਮੀਦ ਕਰਦੇ ਸਾਂ ਕਿ ਗੈਦਰਿੰਗ ਇਸ ਤੋਂ ਥੋੜ੍ਹੀ ਵੱਧ ਸਕਦੀ ਹੈ, ਵਧੇਗੀ ਵੀ, ਪਰ ਸਾਡੇ ਇੱਕ ਸੀਨੀਅਰ ਸਾਥੀ ਕਰਮਜੀਤ ਬੱਗਾ, ਉਹਨਾਂ ਦਾ ਦੇਹਾਂਤ ਹੋ ਗਿਆ ਦੋ ਦਿਨ ਪਹਿਲੇ, ਤੇ ਉਹਨਾਂ ਦਾ ਅੰਤਿਮ ਸੰਸਕਾਰ ਦਾ ਸਮਾਂ ਵੀ ਇਸ ਵੇਲੇ ਹੈ ਖਰੜ ਦੇ ਵਿੱਚ ਗਿਆਰਾਂ ਵਜੇ ਦਾ, ਤੇ ਇਸ ਕਰਕੇ ਕੁਝ ਸਾਡੇ ਰੈਗੂਲਰ ਮੈਂਬਰ ਸ਼ਾਇਦ ਨਹੀਂ ਆ ਪਾ ਪਾ ਰਹੇ, ਤੇ ਲੇਕਿਨ ਫਿਰ ਵੀ ਆਪਾਂ ਜਿੰਨਾ ਹੋਇਆ ਇਸ ਸਮਾਗਮ ਦਾ ਆਨੰਦ ਮਾਣਾਂਗੇ। ਤੇ ਸਭ ਤੋਂ ਪਹਿਲਾਂ ਮੈਂ ਪ੍ਰਧਾਨਗੀ ਮੰਡਲ ਦੇ ਵਿੱਚ ਸੱਦਾ ਦਿੰਦਾ ਸਾਡੇ ਮੁੱਖ ਮਹਿਮਾਨ ਜਿਹੜੇ ਸਮਾਰੋਹ ਦੀ ਪ੍ਰਧਾਨਗੀ ਵੀ ਕਰ ਰਹੇ ਨੇ, ਪ੍ਰਸਿੱਧ ਬਾਲ ਸਾਹਿਤਕਾਰ, ਨਾਵਲਕਾਰ, ਕਹਾਣੀਕਾਰ, ਜਿਨ੍ਹਾਂ ਨੇ ਲਿਖਣ ਨੂੰ ਆਪਣਾ ਕਿੱਤਾ ਹੀ ਬਣਾ ਲਿਆ, ਪੰਜਾਬੀ ਸਾਹਿਤ ਜਗਤ ਦਾ ਧਰੁਵ ਤਾਰਾ ਕਰਨਲ ਜਸਬੀਰ ਭੁੱਲਰ। ਭੁੱਲਰ ਸਾਹਿਬ ਬਾਰੇ ਕੀ ਕਹੀਏ ਕਿ ਉੱਨੀ ਸੌ ਛਿਹੱਤਰ ਦੇ ਉੱਤੇ ਸੁੱਕੀ ਨਦੀ ਦੇ ਤੈਰਾਕ ਹੁਣ ਤੱਕ ਤੈਰੀ ਜਾਂਦੇ ਨੇ ਤੇ ਚੁਰਾਸੀ ਸਾਲ ਦੇ ਹੋ ਗਏ ਨੇ ਇੱਕ ਹਫ਼ਤਾ ਪਹਿਲਾਂ, ਪਰ ਲੱਗਦੇ ਨਹੀਂ।
ਅੱਸੀ ਸਾਲ ਦੇ ਗੱਭਰੂ।
ਤੇ ਇਹਨਾਂ ਨੇ ਕਈ ਚੋਣਵੀਆਂ ਕਹਾਣੀਆਂ ਦੇ ਸੰਗ੍ਰਹਿ, ਨਾਟਕਾਂ ਦੇ ਕਾਵਿ ਸੰਗ੍ਰਹਿ, ਬਾਲ ਸਾਹਿਤ, ਅਨੁਵਾਦ, ਪੰਦਰਾਂ ਪੁਸਤਕਾਂ, ਪਤਾ ਨਹੀਂ ਕੀ ਕੁਝ ਲਿਖਿਆ। ਇਹਦੇ ਬਾਰੇ ਮੈਨੂੰ ਲੱਗਦਾ ਕਿ ਰਸਮੀ ਤੌਰ ਤੇ ਕੁਝ ਦੱਸਣ ਦੀ ਲੋੜ ਨਹੀਂ, ਸਿਰਫ ਨਾਮ ਹੀ ਕਾਫੀ ਹੈ, ਕਰਨਲ ਜਸਬੀਰ ਭੁੱਲਰ।
ਇਹ ਚੁਰਾਸੀ ਨਹੀਂ, ਤੁਸੀਂ ਭੁੱਲ ਗਏ, ਅਠਤਾਲੀ ਸਾਲ ਦੇ, ਅਠਤਾਲੀ ਸਾਲ।
ਹਾਂਜੀ,
ਅਠਤਾਲੀ ਸਾਲ ਦੇ ਆ, ਚੁਰਾਸੀ ਦੇ ਨਹੀਂ।
ਅੱਛਾ, ਠੀਕ ਹੈ।
ਅੱਗੇ ਪਿੱਛੇ ਹੋ ਗਿਆ।
ਤੇ ਸਾਡੇ ਜਿਹੜੇ ਵਿਸ਼ੇਸ਼ ਮਹਿਮਾਨ ਨੇ, ਸਭ ਤੋਂ ਪਹਿਲਾਂ ਮੈਂ ਸੱਦਾ ਦਿੰਦਾ, ਦੀਪਤੀ ਬਬੂਟਾ ਨਜ਼ਰ ਨਹੀਂ ਆ ਰਹੇ?
ਆ ਗਏ, ਆ ਗਏ।
ਨਹੀਂ, ਪਿੱਛੇ ਬੈਠੇ ਨੇ। ਅੱਛਾ, ਮੈਂ ਅੱਗੇ ਦੇਖ ਰਿਹਾ ਸੀ, ਮੈਂ ਕਿਹਾ ਪਤਾ ਨਹੀਂ ਸ਼ਾਇਦ।
ਪਿੱਛੇ ਹੋ ਜਾਣ ਸਵਾਲ।
ਵਕਾਰੀ ਢਾਹਾਂ ਅਵਾਰਡ ਜੇਤੂ, ਜਿਨ੍ਹਾਂ ਦੀਆਂ ਕਰੂੰਬਲਾਂ ਕੁਝ ਤੇਰੀਆਂ ਕੁਝ ਮੇਰੀਆਂ, ਟੱਪੇ ਟੱਪੇ ਟੱਪੇ, ਨਸ਼ਾ ਪੰਜ ਛੇ ਦਾ ਤੇ ਹੋਰ ਇਕਾਂਗੀ, ਤੀਜੇ ਪਿੰਡ ਦੇ ਲੋਕ, ਬੱਸ ਦੀ ਇੱਕ ਸਵਾਰੀ, ਪਿੱਛਾ ਰਹਿ ਗਿਆ ਦੂਰ, ਠਰੀ ਰੁੱਤ ਦਾ ਸੇਕ, ਭੁੱਖ ਇਉਂ ਸਾਹ ਲੈਂਦੀ ਹੈ, ਇੰਨੇ ਅਨੇਕਾਂ ਇਨਾਮ ਸਨਮਾਨਾਂ ਨਾਲ ਨਿਵਾਜ਼ੇ ਜਾ ਚੁੱਕੇ ਪ੍ਰਸਿੱਧ ਕਹਾਣੀਕਾਰਾ ਮੇਰੇ ਗਰਾਈਂ ਦੀਪਤੀ ਬਬੂਟਾ। ਇਹਨਾਂ ਨੇ ਬਤੌਰ ਪੱਤਰਕਾਰ ਵੀ ਆਪਣੀਆਂ ਸੇਵਾਵਾਂ ਨਿਭਾਈਆਂ ਨੇ, ਫ੍ਰੀਲਾਂਸਰ ਕਾਲਮ ਲੇਖਕਾ ਨੇ ਤੇ ਦਿੱਲੀ ਯੂਨੀਵਰਸਿਟੀ ਦੇ ਬੀਏ ਭਾਗ ਦੂਜਾ ਚ ਪੜ੍ਹਾਈ ਜਾ ਰਹੀ ਹੈ ਇਹਨਾਂ ਦੀ ਕਹਾਣੀ ਅਸਤ ਹੋਣ ਤੋਂ ਪਹਿਲਾਂ। ਇਹ ਸਾਡੇ ਅੱਜ ਦੇ ਦੂਜੇ ਮਹਿਮਾਨ ਨੇ, ਢਾਹਾਂ ਕਲੇਰਾਂ ਅਵਾਰਡ ਜੇਤੂ, ਪੇਸ਼ੇ ਵਜੋਂ ਅਧਿਆਪਕ, ਪਰ ਕਹਾਣੀ ਦੇ ਸੰਸਾਰ 'ਚ ਬਹੁਤ ਵੱਡਾ ਨਾਮ ਜਤਿੰਦਰ ਹਾਂਸ।
ਹਾਂ ਸਰ।
ਹਾਂਸ ਸਾਹਿਬ ਖੰਨੇ ਨੇੜੇ ਪਿੰਡ ਅਲੂਣਾ ਤੋਂ ਦੇ ਜੰਪਲ ਨੇ, ਏਐਸ ਕਾਲਜ ਖੰਨਾ ਤੋਂ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਚੇਰੀ ਸਿੱਖਿਆ ਪ੍ਰਾਪਤ ਕੀਤੀ ਹੈ ਤੇ ਕਹਾਣੀਆਂ ਦੀਆਂ ਕਈ ਕਿਤਾਬਾਂ ਪਾਵੇ ਨਾ ਬੰਨਿਆ ਕਾਲ, ਈਸ਼ਵਰ ਦਾ ਜਨਮ, ਜਿਉਣਾ ਸੱਚ ਬਾਕੀ ਝੂਠ, ਉਹਦੀਆਂ ਅੱਖਾਂ 'ਚ ਸੂਰਜ ਹੈ। ਇਸ ਤੋਂ ਇਲਾਵਾ ਸੰਪਾਦਿਤ ਕਹਾਣੀ ਸੰਗ੍ਰਹਿ ਨੰਗੇਜ਼, ਬੇਗਮ ਤੇ ਗੁਲਾਮ ਤੇ ਨਾਵਲ ਬਸ ਅਜੇ ਇੰਨਾ ਹੀ, ਜਤਿੰਦਰ ਹਾਂਸ।
ਤੇ ਸਾਡੀ ਅਗਲੀ ਜਿਹੜੀ ਵਿਸ਼ੇਸ਼ ਮਹਿਮਾਨ ਨੇ, ਉਹ ਵਿਸ਼ੇਸ਼ ਤੌਰ ਤੇ ਹੁਸ਼ਿਆਰਪੁਰ ਤੋਂ ਚੱਲ ਕੇ ਆਏ ਨੇ। ਬਹੁਤ ਅਦਬ ਨਾਲ ਮੈਡਮ ਤ੍ਰਿਪਤਾ ਕੇ ਸਿੰਘ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਸਾਹਿਤ ਦੀ ਪੀ ਐਚ ਡੀ ਨੇ, ਸਿਹਤ ਪੰਜਾਬ ਸਿਹਤ ਵਿਭਾਗ ਤੋਂ ਬਤੌਰ ਡਿਪਟੀ ਮਾਸ ਮੀਡੀਆ ਅਫਸਰ ਰਿਟਾਇਰ ਹੋਏ ਨੇ। ਪੰਜਾਬੀ ਕਹਾਣੀ 'ਚ ਬੜੇ ਅਦਬ ਨਾਲ ਲਿਆ ਜਾਣ ਵਾਲਾ ਨਾਂ ਹੈ। ਕਈ ਵੱਡੇ ਵੱਡੇ ਮੈਗਜ਼ੀਨਾਂ, ਰਸਾਲਿਆਂ 'ਚ ਇਹ ਛਪਦੇ ਰਹਿੰਦੇ ਨੇ। ਦੋ ਹਜ਼ਾਰ ਪੰਦਰਾਂ 'ਚ ਪ੍ਰਿੰਸੀਪਲ ਸੁਜਾਨ ਸਿੰਘ ਉਤਸ਼ਾਹਵਰਧਕ ਅਵਾਰਡ ਇਹਨਾਂ ਨੂੰ ਮਿਲਿਆ। ਦੋ ਹਜ਼ਾਰ ਉੱਨੀ 'ਚ ਇਹਨਾਂ ਦੀ ਕਹਾਣੀਆਂ ਦੀ ਕਿਤਾਬ ਇੱਕ ਦਿਨ ਪ੍ਰਕਾਸ਼ਿਤ ਹੋਈ ਹੈ ਤੇ ਟਾਈਟਲ ਕਹਾਣੀ ਇੱਕ ਦਿਨ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਐਮ ਏ ਦੇ ਸਿਲੇਬਸ ਦਾ ਹਿੱਸਾ ਵੀ ਬਣਾਇਆ ਗਿਆ ਹੈ। ਬਹੁਤ ਬੇਬਾਕੀ ਨਾਲ ਕਹਾਣੀ ਲਿਖਦੇ ਨੇ ਤ੍ਰਿਪਤਾ ਕੇ ਸਿੰਘ। ਸਾਡੇ ਦਰਮਿਆਨ ਪ੍ਰਸਿੱਧ ਸਾਹਿਤਕਾਰ ਜੰਗ ਬਹਾਦਰ ਗੋਇਲ ਜੀ ਔਰ ਜੋਸ਼ੀ ਸਾਹਿਬ ਅੱਗੇ ਆ ਜਾਓ। ਜੋਸ਼ੀ ਸਾਹਿਬ, ਜੱਜ ਸਾਹਿਬ ਆਏ ਨੇ ਤੇ ਆਪ ਜੀ ਦਾ ਸਵਾਗਤ ਹੈ। ਤੇ ਅੱਜ ਦੇ ਇਸ ਸਮਾਗਮ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਜਿੰਨੇ ਹੀ ਸਾਹਿਤ ਦੇ ਜਿਹੜੀ ਇਹ ਵੱਡੀਆਂ ਹਸਤੀਆਂ ਇਸ ਪਾਸੇ ਬੈਠੀਆਂ, ਉਨੀਆਂ ਉੱਧਰ ਵੀ ਬੈਠੀਆਂ। ਬਹੁਤ ਬਹੁਤ ਆਪ ਗੋਇਲ ਸਾਹਿਬ ਬੈਠੋ। ਤੇ ਹੁਣ ਮੈਂ ਪ੍ਰਧਾਨਗੀ ਮੰਚ ਸੱਦਾ ਦਿੰਦਾ ਨਿਡਰ ਪੱਤਰਕਾਰ, ਖੂਬਸੂਰਤ ਲੇਖਕ ਤੇ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਦੀਪਕ ਸ਼ਰਮਾ ਚਨਾਰ ਤੋਂ। ਤੇ ਅਸੀਂ ਇੱਕ ਛੋਟਾ ਜਿਹਾ ਸਨਮਾਨ, ਅਸੀਂ ਕਿਤਾਬਾਂ ਦੀ ਦੁਨੀਆ ਦੇ ਲੋਕ ਕਿਤਾਬਾਂ ਹੀ ਦੇ ਸਕਦੇ ਹਾਂ। ਹੋ ਸਕਦਾ ਹੈ ਜੇ ਅਸੀਂ ਕਿਤਾਬ ਲਈਏ, ਕਿਸੇ ਲੇਖਕ ਦੀ ਕਿਤਾਬ ਉਸੇ ਲੇਖਕ ਕੋਲ ਹੀ ਪਹੁੰਚ ਜਾਵੇ, ਇਹ ਹੋ ਸਕਦਾ। ਤੇ ਸਭ ਤੋਂ ਪਹਿਲਾਂ ਮੈਂ ਦੀਪਕ ਸ਼ਰਮਾ ਚਨਾਰ ਤੋਂ ਤੇ ਡਾਕਟਰ ਗੁਰਮੇਲ ਸਿੰਘ ਜੀ, ਜਿਹੜੇ ਸਾਡੇ ਮੀਤ ਪ੍ਰਧਾਨ ਨੇ ਚੀਫ ਪੰਜਾਬੀ ਲੇਖਕ ਸਭਾ ਦੇ, ਭੁੱਲਰ ਕਰਨਲ ਜਸਵੀਰ ਭੁੱਲਰ ਜੀ ਨੂੰ
ਆ ਜਾਓ ਕਲੜਾ ਜੀ, ਇੱਕ ਕਲੜਾ ਜੀ ਨਾਲ।
ਤਸਵੀਰਾਂ ਕਰ ਲਓ।
ਹਾਂ, ਲੱਗੇ ਜੀ ਕਲੜਾ ਜੀ।
ਨਵਨੀਤ, ਤਸਵੀਰਾਂ ਜਰਾ ਸੈਂਟਰ ਤੋਂ ਕਰ ਲਓ।
ਬਹੁਤ ਸ਼ੁਕਰੀਆ ਸਰ।
ਆਪ
ਹਾਂਜੀ।
ਦੋ ਦੋ ਨਾਮ।
ਅਗਲਾ ਸਨਮਾਨ ਦੀਪਤੀ ਬਬੂਟਾ ਜੀ, ਮਨਜੀਤ ਕੌਰ ਮੀਤ ਔਰ ਮਲਕੀਤ ਬਸਰਾ ਜੀ।
ਲਓ।
ਇੱਕ ਸਨਮਾਨ ਸਤਿਕਾਰਯੋਗ ਜਤਿੰਦਰ ਹਾਂਸ ਜੀ ਵਾਸਤੇ ਮੈਂ ਪਾਲ ਅਜਨਬੀ ਜੀ ਨੂੰ ਤੇ ਹਰਮਿੰਦਰ ਕਾਲੜਾ ਜੀ ਨੂੰ ਗੁਜ਼ਾਰਿਸ਼ ਕਰਦਾ।
ਨਾਲ।
ਸ਼ੁਕਰੀਆ ਜੀ। ਤੇ ਤ੍ਰਿਪਤਾ ਕੇ ਸਿੰਘ ਜੀ ਨੂੰ ਸਨਮਾਨ ਦੇਣਗੇ ਨਵਨੀਤ ਕੌਰ ਮਠਾੜੂ, ਡਾਕਟਰ ਨੀਨਾ ਸੈਣੀ ਤੇ ਯਤਿੰਦਰ ਕੌਰ ਮਾਹਲ ਜੀ।
ਲਿਓ, ਹੁਣ ਮੈਨੂੰ ਫੜਾ ਦਿਓ, ਮੈਂ ਲਿਓ, ਮੈਨੂੰ ਫੜਾ ਦਿਓ, ਮੈਂ।
ਆਓ ਨੀਨਾ ਮੈਮ। ਰੇਖਾ ਮਿੱਤਲ ਜੀ, ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਜੀ। ਪੰਜਾਬੀ ਲੇਖਕ ਸਭਾ ਦੀ ਇੱਕ ਪ੍ਰਥਾ ਹੈ ਕਿ ਸਾਡੀ ਕਾਰਜਕਾਰਨੀ ਵੱਲੋਂ ਦੇ ਵਿੱਚੋਂ ਹੀ ਕੋਈ ਇੱਕ ਮੈਂਬਰ ਸਵਾਗਤੀ ਸ਼ਬਦ ਕਹਿੰਦਾ, ਆਪ ਜੀ ਨੂੰ ਜੀ ਆਇਆਂ ਕਹਿੰਦਾ। ਤੇ ਅੱਜ ਜਿਹੜੀ ਸ਼ਖਸੀਅਤ ਆਪ ਜੀ ਨੂੰ ਜੀ ਆਇਆਂ ਕਹਿਣਗੇ, ਉਹ ਉਹ ਕਹਾਣੀ ਦੇ ਅੰਦਾਜ਼ 'ਚ ਹੀ ਗੱਲ ਕਰਨਗੇ। ਬਹੁਤ ਵੱਡੀ ਕਹਾਣੀਕਾਰਾ ਨੇ ਔਰ ਉਹਨਾਂ ਨੇ ਆਪਣਾ ਜੀਵਨ ਹੀ ਫੌਜ ਤੇ ਆਧਾਰਿਤ ਕਹਾਣੀ ਸੰਸਾਰ ਨੂੰ ਸਮਰਪਿਤ ਕੀਤਾ ਹੋਇਆ। ਮਨਜੀਤ ਕੌਰ ਮੀਤ ਜੀ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਆ ਕੇ ਸਵਾਗਤੀ ਸ਼ਬਦ ਕਹਿਣ।
ਤਰੋ ਤਾਜ਼ੀ ਸਵੇਰ ਵਰਗਾ, ਤਰੋ ਤਾਜ਼ੀ ਸਵੇਰ ਵਰਗਾ, ਸੁੱਚੇ ਮੋਤੀਆਂ ਦੀ ਤਰੇਲ ਵਰਗਾ ਸਜਿਆ ਹੋਇਆ ਪ੍ਰਧਾਨਗੀ ਮੰਡਲ, ਬਸੰਤ ਰੁੱਤ ਦੇ ਵੰਨ ਸੁਵੰਨੇ ਫੁੱਲਾਂ ਦੀ ਖੁਸ਼ਬੂ ਵਰਗੇ ਦੂਰੋਂ ਨੇੜਿਓਂ ਆਏ ਹਾਜ਼ਰੀਨ, ਸਾਹਿਤਕਾਰ, ਸਾਹਿਤ ਪ੍ਰੇਮੀ ਤੇ ਇਸ ਗਿਆਨ ਦੇ ਸਾਗਰ ਵਿੱਚ ਡੁਬਕੀਆਂ ਮਾਰਦੀ ਮਨਜੀਤ ਕੌਰ ਮੀਤ ਆਪ ਸਭ ਦਾ ਸਵਾਗਤ ਕਰਦੀ ਹਾਂ।
ਵੈਰੀ।
ਜਿਸ ਤਰ੍ਹਾਂ ਆਪ ਸਭ ਜਾਣਦੇ ਹੀ ਹੋ ਕਿ ਹਰ ਮਹੀਨੇ ਪੰਜਾਬੀ ਲੇਖਕ ਸਭਾ ਵੱਲੋਂ ਵੰਨ ਸੁਵੰਨੀਆਂ ਵੰਨਗੀਆਂ ਦੇ ਨਾਮਵਰ ਰਚਨਹਾਰਿਆਂ ਰਚਨਹਾਰਿਆਂ ਵਡਮੁੱਲੀਆਂ ਸ਼ਖਸੀਅਤਾਂ ਨੂੰ ਸੱਦ ਕੇ ਪੰਜਾਬੀ ਭਾਸ਼ਾ ਦੇ ਪ੍ਰਚਾਰ ਤੇ ਪ੍ਰਸਾਰ ਲਈ ਜੋ ਗਿਆਨ ਰੂਪੀ ਪ੍ਰਸ਼ਾਦ ਤਿਆਰ ਕਰਨ ਦਾ ਸਿਹਰਾ ਇਸ ਸਭਾ ਦੇ ਪ੍ਰਧਾਨ ਸ੍ਰੀ ਦੀਪਕ ਸ਼ਰਮਾ ਜੀ ਅਤੇ ਸਕੱਤਰ ਸਾਹਿਬ ਸ੍ਰੀ ਮਲਿਕ ਜੀ ਤੇ ਕਾਰਜਕਾਰਨੀ ਦੀ ਸਮੁੱਚੀ ਟੀਮ ਦੇ ਸਿਰ ਵੱਜਦਾ ਹੈ। ਜਿਵੇਂ ਕਿ ਆਪ ਜੀ ਦੇ ਸੁੰਦਰ ਨੈਣ ਦੇਖ ਰਹੇ ਹਨ ਸ਼੍ਰੋਮਣੀ ਸਾਹਿਤਕਾਰ ਕਰਨਲ ਜਸਵੀਰ ਸਿੰਘ ਭੁੱਲਰ ਜੀ, ਜਿਨ੍ਹਾਂ ਨੇ ਸੱਚ ਦੀ ਸੋਚ ਤੇ ਪਹਿਰਾ ਦੇ ਕੇ ਖਿੱਦੋ ਵਰਗੀ ਪੁਸਤਕ ਦੀ ਰਚਨਾ ਕੀਤੀ ਅਤੇ ਇਸ ਤੋਂ ਇਲਾਵਾ ਬਾਲ ਸਾਹਿਤ ਕਹਾਣੀਆਂ, ਫੌਜ ਵਿੱਚ ਰਹਿੰਦਿਆਂ ਹਰ ਦਿਲ ਟੁੰਬਵੀਂ ਘਟਨਾ ਨੂੰ ਕਹਾਣੀਆਂ ਦਾ ਰੂਪ ਦੇਣ ਵਾਲੇ ਤੇ ਕਵੀ ਦਰਬਾਰ ਵਿੱਚ ਮੌਜੂਦਾ ਸਮੇਂ ਦੀ ਚਾਲ ਨੂੰ ਪਹਿਚਾਣ ਕੇ ਕਵਿਤਾ ਘੜਨ ਵਾਲੇ ਕਲਮ ਦੇ ਧਨੀ ਨੂੰ ਮੇਰਾ ਸਲੂਟ। ਤੇ ਸ਼੍ਰੀ ਜਤਿੰਦਰ ਹਾਂਸ ਜੀ, ਜਿਨ੍ਹਾਂ ਦੀ ਦਿੱਖ ਦਾ ਕਮਾਲ ਇਹ ਹੈ ਕਿ ਉਹ ਭਾਵੇਂ ਕਹਾਣੀ ਲਿਖਣ ਦੇ ਖੇਤਰ ਵਿੱਚ ਆਪਣੀ ਲੇਖਣੀ ਦੇ ਕਮਾਲ ਕਰਕੇ ਢਾਹਾਂ ਕਲੇਰਾਂ ਦਾ ਵੱਡੇ ਇਨਾਮ ਜੇਤੂ ਹਨ, ਪਰ ਉਹਨਾਂ ਦੇ ਚਿਹਰੇ ਦੀ ਮਾਸੂਮੀਅਤ ਅਤੇ ਮਿੰਨੀ ਜਿਹੀ ਮੁਸਕਰਾਹਟ ਨਾਲ ਸਭ ਦਾ ਦਿਲ ਉਹ ਜਿੱਤ ਲੈਂਦੇ ਹਨ। ਇਸ ਤੋਂ ਇਲਾਵਾ ਸਾਡੇ ਸਤਿਕਾਰਯੋਗ ਮੈਡਮ ਦੀਪਤੀ ਬਬੂਟਾ ਜੀ, ਜੋ ਕਿ ਸਾਹਿਤਕ ਜਗਤ ਦੀ ਉਹ ਪਹਿਲੀ ਮਹਿਲਾ ਜਿਨ੍ਹਾਂ ਨੂੰ ਕਹਾਣੀਕਾਰ ਹੋਣ ਦੇ ਨਾਤੇ ਸਭ ਤੋਂ ਵੱਡਾ ਇਨਾਮ ਢਾਹਾਂ ਕਲੇਰਾਂ ਪ੍ਰਾਪਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਆਪ ਬੇਸ਼ੱਕ ਕਹਾਣੀਕਾਰ ਨੇ, ਪਰ ਕਿਸੇ ਵੀ ਕਵੀ ਦੀ ਕਲਮ ਲਿਖਣ ਲਈ ਬੇਚੈਨ ਹੋ ਉੱਠਦੀ ਹੈ ਜਦੋਂ ਕਿ ਆਪ ਦੇ ਹਾਸੇ ਦੀ ਛਣਕਾਰ ਸਾਹਮਣੇ ਬੈਠੇ ਬੰਦੇ ਦੀ ਝੋਲੀ ਭਰ ਦਿੰਦੀ ਹੈ। ਇਹਨਾਂ ਦਾ ਵੀ ਸਵਾਗਤ ਦਿਲੋਂ ਕਰਦੇ ਹਾਂ। ਤੇ ਨੀਮ ਪਹਾੜੀਆਂ ਵਿੱਚ ਘਿਰਿਆ ਸ਼ਹਿਰ ਹੁਸ਼ਿਆਰਪੁਰ, ਮਿੱਠੇ ਅੰਬਾਂ ਦਾ ਸਵਾਦ ਦੇਣ ਵਾਲਾ ਸ਼ਹਿਰ। ਕਹਿੰਦੇ ਹੁਸ਼ਿਆਰਪੁਰ ਦਾ ਨਾਮ ਤਦੇ ਪਿਆ ਕਿਉਂਕਿ ਇੱਥੋਂ ਦੇ ਲੋਕ ਜੰਮਦੇ ਹੀ ਹੁਸ਼ਿਆਰ ਹੁੰਦੇ ਹਨ।
ਆ ਦੇਖੋ, ਆ ਵਧੀਆ ਵੀ।
ਤੇ ਇਹ ਗੱਲ ਹੁਸ਼ਿਆਰਪੁਰ ਰਹਿ ਕੇ ਮੈਂ ਵੀ ਵਾਚੀ, ਜਦੋਂ ਕਿ ਮੈਂ ਉੱਥੇ ਕੁਝ ਸਮਾਂ ਲਈ ਜ਼ਿਲ੍ਹਾ ਭਾਸ਼ਾ ਅਫਸਰ ਰਹੀ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪ੍ਰਸਿੱਧ ਕਹਾਣੀਕਾਰਾ ਤ੍ਰਿਪਤਾ ਕੇ ਸਿੰਘ ਜੀ ਪਹਿਲੀ ਵਾਰ ਪੰਜਾਬੀ ਲੇਖਕ ਸਭਾ ਦੇ ਸ਼ਿੰਗਾਰ ਬਣੇ ਹਨ ਤੇ ਜਿਨ੍ਹਾਂ ਦੀ ਪਹਿਚਾਣ ਇੱਕ ਬੇਬਾਕ ਕਹਾਣੀਕਾਰ ਵੀ ਹੈ ਤੇ ਇਹਨਾਂ ਦੀਆਂ ਕਹਾਣੀਆਂ ਸਮਾਜਿਕ ਤਾਣੇ ਬਾਣੇ ਦੇ ਆਲੇ ਦੁਆਲੇ ਘੁੰਮਦੀਆਂ ਪ੍ਰਤੀਤ ਹੁੰਦੀਆਂ ਹਨ। ਤੇ ਇਸ ਤੋਂ ਬਿਨਾਂ ਸਭਾ ਦੇ ਤੇਜ਼ ਤਰਾਰ ਸ਼ਤਾਬਦੀ ਐਕਸਪ੍ਰੈਸ ਨੂੰ ਵੀ ਪਿੱਛੇ ਛੱਡਣ ਵਾਲੇ ਨੌਜਵਾਨ ਪ੍ਰਧਾਨ ਜੀ ਦੀਪਕ ਸ਼ਰਮਾ, ਅਤੇ ਸਰਦ ਰੁੱਤ ਦੀ ਨਿੱਘੀ ਨਿੱਘੀ ਧੁੱਪ ਦੇ ਸੇਕ ਦੇ ਨਜ਼ਾਰੇ ਦੇਣ ਵਾਲੇ ਮਲਿਕ ਸਾਹਿਬ ਅਤੇ ਸਾਵਣ ਦੀ ਪਹਿਲੀ ਬਰਸਾਤ ਵਰਗੀ ਸਾਡੀ ਸਮੁੱਚੀ ਟੀਮ, ਤੇ ਇਸ ਤੋਂ ਬਿਨਾਂ ਅੰਤਾਂ ਦੀ ਠੰਡ ਦਾ ਕਹਿਰ ਹੋਵੇ ਜਾਂ ਪਿੰਡੇ ਨੂੰ ਸਾੜਦੀ ਧੁੱਪ ਜਾਂ ਮੂਸਲਾਧਾਰ ਬਾਰਿਸ਼ ਹੋਵੇ, ਤੇ ਇਹਨਾਂ ਮੌਸਮਾਂ 'ਚੋਂ ਬੇਪਰਵਾਹ ਹੋ ਕੇ ਸਾਡੇ ਸਤਿਕਾਰਯੋਗ ਸਾਹਿਤਕਾਰਾਂ ਦੀ ਹਾਜ਼ਰੀ ਪ੍ਰਧਾਨਗੀ ਮੰਡਲ ਅਤੇ ਪੂਰੀ ਕਾਰਜਕਾਰਨੀ ਦੇ ਸੇਵਾਦਾਰਾਂ ਨੂੰ ਦਲੇਰੀ ਬਖਸ਼ਦੀ ਹੈ। ਤੇ ਆਪ ਸਭ ਦਾ ਸਮੁੱਚੀ ਟੀਮ ਵੱਲੋਂ ਰੱਜ ਰੱਜ ਕੇ ਦਿਲੋਂ ਜੀ ਆਇਆਂ ਕਰਦੀ ਹਾਂ ਅਤੇ ਹੱਥ ਜੋੜ ਕੇ ਸਵਾਗਤ।
ਵਾਹ ਜੀ ਵਾਹ ਜੀ। ਅੱਜ ਸਾਰਿਆਂ ਨੂੰ ਸਵਾਦ ਆਇਆ ਸਵਾਗਤ ਦਾ।
ਬਹੁਤ।
ਬਹੁਤ
ਇੰਨੇ ਇੰਨੇ ਸੋਹਣੇ ਸ਼ਬਦਾਂ ਨਾਲ ਸਵਾਗਤ।
ਆਮ ਆਮ ਤੌਰ ਤੇ ਬੜੇ ਰਸਮੀ ਜਿਹੇ ਸ਼ਬਦ ਹੁੰਦੇ ਨੇ ਜੀ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਹਾਂ।
ਪਰ ਵਾਕਈ ਅੱਜ ਇਹ ਲੱਗਦਾ ਵੀ ਇਹ ਕਵਿਤਾ ਰੂਪੀ ਇੱਕ ਵਰਣਨ ਸੀਗਾ, ਕਹਾਣੀ ਰੂਪੀ।
ਹਾਂ, ਬਹੁਤ ਅੱਛਾ।
ਹਾਂ।
ਇੱਕ ਨਾ ਗੱਡੀ ਖੜੀ ਹੈ ਹਰਿਆਣਾ 'ਚ, ਐਚ ਐਫ ਚੌਵੀ ਸ਼ਾਇਦ ਇੱਕੀ ਸਤੱਤਰ, ਉਹ।